ਨੇ ਜੋਰਾਂ ਸ਼ੋਰਾਂ ਨਾਲ ਚੱਲ ਰਹੇ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਲੋਕ ਇੰਨਾ ਪਿਆਰ ਦੇ ਰਹੇ ਨੇ?
ਹਾਂ, ਬਿਲਕੁਲ ਮਿਲ ਰਿਹਾ ਜੀ ਪਿਆਰ।
ਹੂੰ ਤੇ ਜਦੋਂ ਸਾਰਿਆਂ ਕੋਲ ਜਾਂਦੇ ਹੋ, ਕਿਸ ਤਰੀਕੇ ਦਾ ਲੋਕਾਂ ਵੱਲੋਂ ਪਿਆਰ ਦਿੱਤਾ ਜਾਂਦਾ?
ਬਹੁਤ ਪਿਆਰ ਹੈ ਜੀ ਬੜਾ।
ਕੈਂਪੇਨ ਮੀਟਿੰਗਸ ਜਿਹੜੀਆਂ ਲਗਾਤਾਰ ਹੀ ਚੱਲ ਰਹੀਆਂ ਨੇ, ਸਾਰੀ ਪਾਰਟੀ ਆ ਕੇ ਨਾਲ ਸਮਰਥਨ ਕਰ ਰਹੀ ਹੈ, ਸਟਾਰ ਕੰਪੇਨਰ ਵੀ ਪਹੁੰਚ ਰਹੇ ਨੇ, ਕਿਸ ਤਰੀਕੇ ਨਾਲ ਧੰਨਵਾਦ ਕਰਦੇ ਹੋ?
ਨਹੀਂ, ਨਹੀਂ, ਸਾਰਿਆਂ ਦਾ ਧੰਨਵਾਦ ਹੈ ਜੀ, ਮੇਰੇ ਦੋਸਤਾਂ ਦਾ, ਮੇਰੇ ਫੈਮਿਲੀ ਦਾ, ਮੇਰੀ ਪਾਰਟੀ ਦੇ ਜਿਹੜੋ ਕਿ ਮੇਰਾ ਪਰਿਵਾਰ ਹੈ ਉਹਨਾਂ ਦੇ ਮੈਂਬਰਸ ਦਾ ਔਰ ਸਾਰੇ ਲੁਧਿਆਣੇ ਸ਼ਹਿਰੀਆਂ ਦਾ।
ਫਸਟ ਟਾਈਮ ਇਲੈਕਟੋਰਲ ਪੋਲਿਟਿਕਸ 'ਚ ਉਤਰੇ ਹੋ ਤੇ ਫਸਟ ਟਾਈਮ ਹੀ ਇੰਨਾ ਪਿਆਰ ਵੀ ਜਿਹੜਾ ਕਦੇ ਉਮੀਦ ਨਹੀਂ ਕੀਤਾ ਜਾਂਦਾ ਵੀ ਇੰਨੇ ਪੁਰਾਣੇ ਜਿਹੜੇ ਖੁੰਡ ਬੈਠੇ ਉਹਨਾਂ ਨੂੰ ਇੰਨਾ ਪਿਆਰ ਨਹੀਂ ਮਿਲ ਜਿੰਨਾ ਤੁਹਾਨੂੰ ਮਿਲਦਾ ਪਿਆ।
ਨਹੀਂ, ਖੁਸ਼ੀ ਹੁੰਦੀ ਜੀ, ਚੰਗਾ।
ਤੇ ਕੀ ਕਹਿਣਾ ਚਾਹੋਗੇ ludhiana west ਦੇ ਹਲਕੇ ਲੋਕਾਂ ਨੂੰ?
ਮੈਂ ਇਹੀ ਹੈ ਜੀ ਕਿ ਉੱਨੀ ਤਰੀਕ ਨੂੰ ਵੋਟ ਜ਼ਰੂਰ ਪਾਉਣ ਜਾਣਾ, ਬਸ ਟਾਈਮ ਕੱਢ ਕੇ ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲਿਜਾ ਕੇ ਵੋਟ ਜ਼ਰੂਰ ਪਾਉਣੀ।
ਠੀਕ। ਹੁਣ ਤਾਂ ਨੰਬਰ ਲੱਭਣਾ ਵੀ ਔਖਾ ਨਹੀਂ, ਸਿਰਫ ਪਹਿਲਾ ਨੰਬਰ ਜਾ ਕੇ ਵੋਟ ਦੱਬਣੀ ਹੈ।
ਬਿਲਕੁਲ ਬਿਲਕੁਲ ਪਹਿਲਾਂ।
ਠੀਕ। sanjeev arora ਜੀ ਦਾ ਜਿਹੜਾ ਕੈਂਪੇਨ ਆ ਡੇ ਟੂ ਡੇ ਚੱਲਦਾ ਪਿਆ, ਕਿਸ ਤਰੀਕੇ ਨਾਲ ਦੇਖ ਰਹੇ ਹੋ ਵੀ ਲੋਕ ਕਿੰਨਾ ਕੁ ਪਿਆਰ ਕਰ ਰਹੇ ਨੇ?
ਲੋਕ ਬਿਲਕੁਲ ਪੱਬਾਂ ਭਾਰ ਨੇ ਔਰ ਵੇਟ ਕਰ ਰਹੇ ਨੇ ਉੱਨੀ ਤਰੀਕ ਦੀ। ਜਸਟ ਇੱਕ ਫਾਰਮੈਲਿਟੀ ਬਾਕੀ ਹੈ ਜਿਹੜੀ ਅਸੀਂ ਲੋਕਾਂ ਦੇ ਕੋਲ ਸਾਡਾ ਜਾਣ ਦਾ ਫਰਜ਼ ਬਣਦਾ, ਅਸੀਂ ਉਹਨਾਂ ਦੇ ਕੋਲ ਡੋਰ ਟੂ ਡੋਰ ਜਾ ਰਹੇ ਹਾਂ। ਜਸਟ ਜਦੋਂ ਅਸੀਂ ਜਾਂਦੇ ਹਾਂ ਔਰ ਲੋਕ ਇਹੀ ਕਹਿੰਦੇ ਕਿ ਕੋਈ ਆਉਣ ਦੀ ਲੋੜ ਹੀ ਨਹੀਂ, ਅਸੀਂ ਆਲਰੇਡੀ ਤਿਆਰ ਬੈਠੇ ਹਾਂ ਸ਼੍ਰੀ sanjeev arora ਜੀ ਨੂੰ ਵੋਟ ਪਾਉਣ ਵਾਸਤੇ। ਔਰ ਪੂਰਾ ਹਲਕਾ ਜਿਹੜਾ ਆ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਵੇਲੇ ਬੂਸਟ ਆ ਔਰ ਸਾਰੇ ਰੈਡੀ ਬੈਠੇ ਨੇ, ਪਰ sanjeev arora ਵੀ ਔਰ ਅਸੀਂ ਵੀ ਸਾਰੇ ਅਸੀਂ ਆਪਣੀ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਛੱਡਣਾ ਚਾਹੁੰਦੇ, ਹਰ ਇੱਕ ਤੱਕ ਅਪਰੋਚ ਕਰਨਾ ਚਾਹੁੰਦੇ ਹਾਂ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਹਲਕਾ ਵੈਸਟ ਦਾ, ਚੰਗੇ ਸਕੂਲ, ਚੰਗੇ ਹਸਪਤਾਲ, ਚੰਗੀਆਂ ਸੜਕਾਂ, ਚੰਗਾ ਇਨਫਰਾਸਟ੍ਰਕਚਰ ਔਰ ਚੰਗਾ ਜਿਹੜਾ ਆ ਪ੍ਰਬੰਧ ਜਿਹੜੇ ਸਾਰੇ ਹੋਣ ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਉਹ ਠੀਕ ਠਾਕ ਰਹੇ, ਉਹਦੇ ਵਾਸਤੇ ਇੱਕ ਇਮਾਨਦਾਰ, ਚੰਗੇ ਸੁਭਾਅ ਦਾ, ਮਿੱਠ ਬੋਲੜਾ ਜਿਹੜਾ ਐਮ ਐਲ ਏ ਆ ਉਹ ਇਸ ਹਲਕੇ ਨੂੰ ਲੋੜੀਂਦਾ ਆ ਔਰ ਉਹ ਇਹਨਾਂ ਨੂੰ ਮਿਲੇਗਾ ਜੀ।
ਕਿਵੇਂ ਵੇਖਦੇ ਹੋ ਵੀ ਜਿਹੜੀ ਦੂਜੀ ਪਾਰਟੀ ਨੇ ਛੋਟੇ ਛੋਟੇ ਗੱਲਾਂ ਦੇ ਤੰਜ ਕੱਸਦੀਆਂ ਨਜ਼ਰ ਆਉਂਦੀਆਂ ਨੇ, ਕੰਮ ਨੂੰ ਪਰਾਂ ਕਰਕੇ ਸਿਰਫ ਆਹ ਛੋਟੀਆਂ ਗੱਲਾਂ ਜਿਹੜੀ ਰਾਜਨੀਤੀ ਇਸ ਸਮੇਂ ਕੀਤੀ ਜਾ ਰਹੀ ਹੈ?
ਇਹ ਵਿਚਾਰਿਆਂ ਦੀ ਆਦਤ ਬਣ ਗਈ ਆ, ਹੁਣ ਪਿਛਲੇ ਤਿੰਨ ਸਾਲ ਤੋਂ ਇਹੀ ਚੱਲ ਰਿਹਾ ਔਰ ਇਹੀ ਅੱਗੇ ਵੀ ਚੱਲਣਾ ਹੈ। ਨਾ ਇਹਨਾਂ ਨੇ ਪਿੱਛੇ ਕੋਈ ਪੰਜਾਬ ਦੇ ਮੁੱਦਾ ਉਠਾਇਆ, ਨਾ ਇਹਨਾਂ ਨੇ ਕੋਈ ਵਿਰੋਧੀ ਧਿਰ ਦੀ ਭੂਮਿਕਾ ਅੱਛੀ ਨਿਭਾਈ। ਵਿਧਾਨ ਸਭਾ ਦੇ ਵਿੱਚ ਵੀ ਤੂੰ ਤੂੰ ਮੈਂ ਮੈਂ ਜਿਹੜੀ ਬਿਨਾਂ ਗੱਲ ਤੋਂ ਕਰਦੇ ਨੇ ਔਰ ਇਦਾਂ ਹੀ ਇਹਨਾਂ ਦੀਆਂ ਪ੍ਰੈਸ ਕਾਨਫਰੰਸ ਜਿਹੜੀਆਂ ਉਹ ਜਾਤੀ ਹੁੰਦੀਆਂ ਨੇ ਔਰ ਨਾ ਇਹਨਾਂ ਨੂੰ ਪੰਜਾਬ ਨਾਲ ਕੋਈ ਮਤਲਬ ਹੈ, ਨਾ ਲੁਧਿਆਣੇ ਨਾਲ ਕੋਈ ਮਤਲਬ ਹੈ, ਨਾ ਇਸ ਵੈਸਟ ਹਲਕੇ ਨਾਲ ਕੋਈ ਮਤਲਬ ਹੈ। ਇਹ ਸਿਰਫ ਤੁਸੀਂ ਆਪ ਸੋਚੋ, ਜਿਨ੍ਹਾਂ ਦੇ ਚੌਦਾਂ ਵਿਧਾਇਕ ਬਚੇ ਹੋਣ, ਚੌਦਾਂ ਦੇ ਵਿੱਚੋਂ ਪੰਜ ਗਰੁੱਪ ਹੋਣ, ਦੱਸੋ ਉਹਨਾਂ ਨੇ ਕੀ ਸਵਾਰ ਦੇਣਾ ਕਿਸ ਦਾ? ਇੱਕ ਦੂਸਰੇ ਨਾਲ ਇਹਨਾਂ ਦੀ ਬਣਦੀ ਨਹੀਂ, ਕੋਈ ਕਿਸੇ ਪਾਸੇ ਤੁਰਿਆ ਫਿਰਦਾ, ਇੱਕ ਦੂਸਰੇ ਨਾਲ ਜਿੱਦਾਂ ਕਰਦੇ ਨੇ। ਉੱਪਰ ਦੀ ਜਿਹੜਾ ਇਹਨਾਂ ਨੇ ਹਲਕਾ ਦੇ ਵਿੱਚ ਇੱਥੇ ਇਲੈਕਸ਼ਨ ਵਾਸਤੇ ਖੜਾ ਕੀਤਾ ਹੋਇਆ ਬੰਦਾ, ਉਹਦੀ ਜ਼ੁਬਾਨ ਨੂੰ ਸਾਰੀ ਦੁਨੀਆ ਜਾਣਦੀ ਕਿ ਕਿੰਨੀ ਗੰਦੀ ਜ਼ੁਬਾਨ ਹੈ ਉਹਦੀ ਔਰ ਕਿਵੇਂ ਉਹ ਲੋਕਾਂ ਦੇ ਮਸਲੇ ਹੱਲ ਕਰੇਗਾ। ਕਿਵੇਂ ਜਦੋਂ ਤੁਸੀਂ ਕਿਸੇ ਨੂੰ ਦਿਲ ਖੋਲ ਕੇ ਮਿਲ ਹੀ ਨਹੀਂ ਸਕਦੇ ਤੇ ਕੰਮ ਕਿਵੇਂ ਕਰਵਾ ਸਕਦੇ ਹੋ? ਇਸ ਕਰਕੇ ਹਲਕਾ ਪੂਰੀ ਤਰ੍ਹਾਂ ਜਾਣਦਾ ਔਰ ਸਾਰਾ ਹਲਕਾ ਸ਼੍ਰੀ sanjeev arora ਜੀ ਨਾਲ।
ਸਰ, sanjeev arora ਜੀ ਦੇ ਕੈਂਪ ਜਿਹੜੇ ਕਿ ਡੇ ਟੂ ਡੇ ਚੱਲਦੇ ਪਏ, ਤੁਸੀਂ ਨਾਲ ਸਮਰਥਨ ਦੇ ਰਹੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਲੁਧਿਆਣਾ ਪੱਛਮੀ ਦੇ ਲੋਕ ਕਿਸ ਤਰੀਕੇ ਨਾਲ ਪਿਆਰ ਇਸ ਸਮੇਂ ਦੇ ਰਹੇ ਨੇ?
ਦੇਖੋ, ਜਿਉਂ-ਜਿਉਂ ਨੇੜੇ ਆ ਰਹੀ ਹੈ ਇਲੈਕਸ਼ਨ, ਤਿਉਂ-ਤਿਉਂ ਲੋਕਾਂ ਦੇ ਵਿੱਚ ਉਤਸ਼ਾਹ ਵੱਧ ਰਿਹਾ।
ਲੋਕ ਚਾਹੁੰਦੇ ਆ ਕਿ ਕਦੋਂ ਘੜੀ ਆਵੇ ਤੇ ਅਸੀਂ aam aadmi party ਦੇ sanjeev arora ਜੀ ਨੂੰ ਵੋਟਾਂ ਪਾ ਕੇ ਵਿਧਾਨ ਸਭਾ 'ਚ ਭੇਜੀਏ, ਕਿਉਂਕਿ ਕੱਲ੍ਹ ਇੱਕ ਬਹੁਤ ਵੱਡਾ ਐਲਾਨ ਸਾਡੇ ਮੁੱਖ ਮੰਤਰੀ ਸਾਹਿਬ ਕਰਕੇ ਗਏ ਆ ਕਿ sanjeev arora ਜੀ ਨੂੰ ਕੈਬਨਿਟ 'ਚ ਲਿਆ ਜਾਏਗਾ, ਕਿਉਂਕਿ ਲੋਕ ਸੋਚਦੇ ਆ ਕਿ sanjeev arora ਜੀ ਜਿਨ੍ਹਾਂ ਨੇ ਜਦੋਂ ਉਹ ਕੈਬਨਿਟ ਦੇ ਵਿੱਚ ਨਹੀਂ ਸੀਗੇ, ਇੱਕ ਐਮਪੀ ਸੀਗੇ, ਐਮਪੀ ਰਹਿੰਦੇ ਆ ਉਹਨਾਂ ਨੇ ਐਲੀਵੇਟਡ ਰੋਡ ਬਣਾਈ, ਐਮਪੀ ਰਹਿੰਦੇ ਆ ਉਹਨਾਂ ਨੇ ਹਸਪੀਟਲ, ਸਿਵਲ ਹਸਪੀਟਲ ਦੀ ਕਾਇਆ ਕਲਪ ਕੀਤੀ, ਐਮਪੀ ਰਹਿੰਦੇ ਆ ਉਹਨਾਂ ਨੇ ਏਅਰਪੋਰਟ ਬਣਾਇਆ, ਐਮਪੀ ਰਹਿੰਦੇ ਆ ਉਹਨਾਂ ਨੇ ਲੁਧਿਆਣੇ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਲੈ ਕੇ ਆਏ, ਐਮਪੀ ਰਹਿੰਦੇ ਇੰਨੇ ਕੰਮ ਕਰਾ ਦੇ, ਜਦੋਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਲਿਆ ਜਾਏਗਾ ਤਾਂ ਸਾਡੇ ਇਸ ਹਲਕੇ ਦਾ ਕਿੰਨਾ ਵਿਕਾਸ ਹੋਏਗਾ। ਇਸ ਲਈ ਲੋਕ ਬੜੇ ਤਤਪਰ ਨੇ ਕਿ ਉਹ ਸੋਚਦੇ ਆ ਵੀ ਜਲਦੀ ਤੋਂ ਜਲਦੀ ਵੋਟਾਂ ਆਉਣ ਤੇ sanjeev arora ਜੀ ਨੂੰ ਅਸੀਂ ਇੱਕ ਨੰਬਰ ਬਟਨ ਦੱਬ ਕੇ ਇੱਕ ਨੰਬਰ ਤੇ ਲੈ ਕੇ ਆਈਏ, ਬਾਕੀ ਬੰਦਿਆਂ ਦੀਆਂ ਚੀਕਾਂ ਕਢਾਈਏ। ਇਹ ਲੋਕ ਮਿਥੀ ਬੈਠੇ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪੱਛਮੀ ਹਲਕੇ ਦੇ, ਕਿਉਂਕਿ ਸਮਾਂ ਕਾਫੀ ਘੱਟ ਰਹਿ ਗਿਆ ਹੋਇਆ?
ਦੇਖੋ, ਮੈਂ ਪੱਛਮੀ ਹਲਕੇ ਦੇ ਲੋਕਾਂ ਨੂੰ ਇੱਕੋ ਅਪੀਲ ਕਰਨੀ ਚਾਹੂੰਗਾ ਕਿ ਦੋ ਚਿਹਰੇ ਆ, ਇੱਕ ਹੰਕਾਰੀ ਹੈ, ਇੱਕ ਸੰਸਕਾਰੀ ਹੈ। ਇੱਕ ਨੂੰ ਧੀਆਂ ਭੈਣਾਂ ਦੇ ਨਾਲ ਗੱਲ ਕਰਨ ਦਾ ਨਹੀਂ ਪਤਾ, ਇੱਕ ਬੰਦੇ ਨੂੰ ਪਤਾ ਕਿ ਕਿੱਦਾਂ ਅਸੀਂ ਹਰੇਕ ਦੀ ਰਿਸਪੈਕਟ ਕਰਨੀ ਆ, ਹਰੇਕ ਨੂੰ ਬੁਲਾਉਣਾ, ਹਰੇਕ ਨਾਲ ਕੰਮ ਕਰਨਾ। ਤੇ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਚੁਣਨਾ। ਉਸ ਬੰਦੇ ਨੇ ਪਹਿਲਾਂ ਵੀ ਤੁਹਾਨੂੰ ਦੇਹਲੀ ਨਹੀਂ ਚੜ੍ਹਨ ਦਿੱਤਾ ਸੀ ਤੇ ਹੁਣ ਵੀ ਦੇਹਲੀ ਨਹੀਂ ਚੜ੍ਹਨ ਦੇਣਾ। ਤੇ ਦੂਜੇ ਪਾਸੇ sanjeev arora ਜੀ ਜਿਹੜੇ ਚੌਵੀ ਘੰਟੇ ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਨਾਲ ਵਿਚਰਦੇ ਆ। ਅੱਧੀ ਰਾਤ ਨੂੰ ਚਾਹੇ ਤੁਸੀਂ sanjeev arora ਦੇ ਨਾਲ ਗੱਲ ਕਰ ਲਓ, ਫੋਨ ਕਰ ਲਓ, ਅੱਧੀ ਰਾਤ ਨੂੰ ਤੁਹਾਡੇ ਅੱਗੇ ਖੜੇ ਮਿਲਦੇ ਆ। ਬਹੁਤ ਸਾਰੇ ਲੋਕਾਂ ਦਾ ਉਹਨਾਂ ਨੇ ਡੀਐਮਸੀ ਦੇ ਵਿੱਚ ਇਲਾਜ ਕਰਾਇਆ, ਬਹੁਤ ਸਾਰੇ ਪਰਿਵਾਰਾਂ ਦੀ ਉਹਨਾਂ ਨੇ ਬਾਂਹ ਫੜੀ ਹੈ, ਸਾਡੇ ਵੱਡੇ ਵੱਡੇ ਕੰਮ ਕਰਾਏ ਨੇ। ਸੋ ਇਸ ਲਈ ਮੈਂ ਪੱਛਮੀ ਹਲਕੇ ਦੇ ਲੋਕਾਂ ਨੂੰ ਇਹੀ ਕਹਿਣੂਗਾ ਕਿ ਕਿਤੇ ਗਲਤੀ ਨਾ ਕਰ ਲਿਓ, ਕਿਉਂਕਿ ਇਹ ਜਿਹੜੀ ਗਲਤੀ ਦੋ ਸਾਲ ਸਾਡਾ ਜਿਹੜਾ ਹਲਕਾ ਉਹ ਪਿੱਛੇ ਚਲੇ ਜਾਏਗਾ। ਇਸ ਲਈ ਮੈਂ ਕਹਿੰਦਾ ਹੰਡਰਡ ਪਰਸੈਂਟ ਵੋਟਾਂ ਤੁਸੀਂ sanjeev arora ਜੀ ਨੂੰ ਪਾਓ, ਤੁਸੀਂ ਦੇਖਿਓ ਸਾਡੇ ਇਸ ਹਲਕੇ ਦਾ ਜਿਹੜਾ ਵਿਕਾਸ ਆ, ਡਬਲ ਇੰਜਣ ਦੀ ਸਰਕਾਰ ਕਿਵੇਂ ਕਰਦੀ ਹੈ।